ਥੱਲੇ ਲੋਕਾਂ ਦੇ ਵਿੱਚ ਆਇਆ, ਕਿਉਂਕਿ ਸਭ ਤੋਂ ਪਾਰਦਰਸ਼ੀ ਸਕੀਮ ਸੀ। ਸਿੱਧਾ ਲੋਕਾਂ ਦੇ ਖਾਤਿਆਂ ਦੇ ਵਿੱਚ ਪੈਸਾ ਜਾਂਦਾ ਸੀ, ਲੋਕ ਆਪਦੀ ਦਿਹਾੜੀ ਕਰਦੇ ਸੀ। ਇਹਦੇ ਨਾਲ ਔਰਤਾਂ ਦਾ ਬਹੁਤ ਮਾਣ ਸਨਮਾਨ ਘਰਾਂ ਦੇ ਵਿੱਚ ਵੀ ਵਧਿਆ ਸੀ, ਸਮਾਜ ਦੇ ਵਿੱਚ ਵੀ ਵਧਿਆ ਸੀ, ਬਜ਼ੁਰਗਾਂ ਦਾ ਬਹੁਤ ਮਾਣ ਸਨਮਾਨ ਵਧਿਆ ਸੀ। ਬਜ਼ੁਰਗ ਆਪਣਾ ਦਿਹਾੜੀ ਕਰਕੇ ਆਉਂਦੇ ਸੀ, ਉਹ ਆਪਣੀ ਦਵਾਈ ਬੂਟੀ ਲੈਂਦੇ ਸੀ, ਆਪਣਾ ਇਲਾਜ ਕਰਵਾਉਂਦੇ ਸੀ। ਬਜ਼ੁਰਗ ਔਰਤਾਂ ਆਪਣੀਆਂ ਧੀਆਂ ਭੈਣਾਂ ਦੇ, ਆਪਣੇ ਬੱਚਿਆਂ ਦੇ ਸ਼ੌਂਕ ਪੂਰੇ ਕਰਦੀਆਂ ਸੀ, ਆਪਣੇ ਘਰ ਦੀਆਂ ਲੋੜਾਂ ਪੂਰੀਆਂ ਕਰਦੀਆਂ ਸੀ। ਕੋਈ ਲੋਨ ਲੈ ਲੈਂਦੀ ਸੀ, ਉਹ ਲੋਨ ਦੀਆਂ ਕਿਸ਼ਤਾਂ ਜਿਹੜੀਆਂ ਸੀਗੀਆਂ ਉਹ ਮਨਰੇਗਾ ਦੇ ਰਾਹੀਂ ਭਰੀਆਂ ਜਾਂਦੀਆਂ ਸੀ। ਅੱਜ 19 ਸਾਲਾਂ ਬਾਅਦ ਸਰਕਾਰ ਨੇ ਉਹ ਕਾਨੂੰਨ ਤੋੜ ਕੇ ਉਹਦੀ ਥਾਂ ਤੇ ਜਿਹੜਾ ਨਵਾਂ ਕਾਨੂੰਨ ਲੈ ਕੇ ਆਂਦਾ, ਇਹ ਪੂਰੇ ਭਾਰਤ ਵਾਸਤੇ ਬਹੁਤ ਘਾਤਕ ਆ, ਕਿਉਂਕਿ ਪੂਰੇ ਭਾਰਤ ਦੇ 2,62,000 EMPLOYEE ਨੇ ਨਰੇਗਾ ਦੇ ਜਿਹੜੇ ਬੇਰੁਜ਼ਗਾਰ ਹੋਣਗੇ ਔਰ ਉਹਦੇ ਨਾਲ 12.5 ਕਰੋੜ ਮਜ਼ਦੂਰ ਨੇ ਜਿਹੜੇ ਇਹਦੇ ਨਾਲ ਨਰੇਗਾ ਖਤਮ ਹੋਣ ਦੇ ਨਾਲ ਉਹਨਾਂ ਦਾ ਰੁਜ਼ਗਾਰ ਖਤਮ ਹੋਊਗਾ। ਸਿੱਧੇ ਤੌਰ ਤੇ ਜਿਹੜੇ ਅਸੀਂ EMPLOYEE ਜੁੜੇ ਹੋਏ ਆ ਜਾਂ ਨਰੇਗਾ ਦੇ ਮਜ਼ਦੂਰ ਜੁੜੇ ਹੋਏ ਆ, ਉਹਨਾਂ ਦੇ ਘਰ ਅੱਜ ਮਨਰੇਗਾ ਤੋਂ ਚੱਲ ਰਹੇ ਸੀ। ਉਹ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਕੀਮ ਲਾਗੂ ਹੋਣ ਦੇ ਨਾਲ, ਕਿਉਂਕਿ Punjab ਸਰਕਾਰ ਨੇ ਇਹਦੇ ਖਿਲਾਫ ਬਿੱਲ ਲਿਆਂਦਾ ਕਿ ਅਸੀਂ ਜਿਹੜੀ 60-40 ਦੀ ਰੇਸ਼ੋ ਦੇ ਨਾਲ ਨਵੇਂ ਬਿੱਲ ਦੇ ਮੁਤਾਬਕ ਮਜ਼ਦੂਰਾਂ ਨੂੰ ਕੰਮ ਦੇਣ ਤੋਂ ਅਸਮਰੱਥ ਹਾਂ, ਅਸੀਂ ਇਹਦੇ ਵਿੱਚ ਆਪਣਾ ਬਣਦਾ ਹਿੱਸਾ ਨਹੀਂ ਪਾ ਸਕਦੇ, ਕਿਉਂਕਿ Punjab ਸਰਕਾਰ ਜਿਹੜੀ ਸਾਡਾ ਸੂਬਾ ਉਹ 4 ਲੱਖ ਦਾ ਪਹਿਲਾਂ ਹੀ ਕਰਜ਼ਈ ਆ। ਹੋਰ ਵੀ ਬਹੁਤ ਸਾਰੇ ਜਿਵੇਂ ਪ੍ਰਿੰਸੀਪਲ ਬੁੱਧਰਾਮ ਜੀ ਨੇ ਅੱਜ ਸਾਰੀਆਂ ਸਟੇਟਾਂ ਦਾ ਦੱਸਿਆ ਕਿ ਕਿਹੜੀ ਸਟੇਟ ਕਿੰਨੇ ਲੱਖ ਕਰੋੜ ਦੀ ਕਰਜ਼ਈ ਆ, ਤੇ ਉਹ ਸਾਰੀਆਂ ਸਟੇਟਾਂ ਇਹਦਾ ਵਿਰੋਧ ਕਰਨ ਲੱਗ ਗਈਆਂ। ਖੁਦ ਜਿੱਥੇ ਭਾਜਪਾ ਦੀ ਸਰਕਾਰ ਆ ਕੇਂਦਰ ਦੇ ਵਿੱਚ, ਸੌਰੀ, ਸੂਬਿਆਂ ਦੇ ਵਿੱਚ ਜਿੱਥੇ ਭਾਜਪਾ ਦੀ ਸਰਕਾਰ ਆ, ਉਹਨਾਂ ਸੂਬਿਆਂ ਦੇ ਵਿੱਚ ਵੀ ਇਹਦਾ ਵੱਡੀ ਪੱਧਰ ਤੇ ਵਿਰੋਧ ਹੋਣ ਲੱਗ ਗਿਆ। Punjab ਦੇ ਵਿੱਚ ਕੱਲ ਵੀ ਬਹੁਤ ਵੱਡੀ ਪੱਧਰ ਤੇ ਜਿਹੜੇ ਮਜ਼ਦੂਰ ਆ ਉਹ ਪਿੰਡਾਂ ਦੇ ਡੀਸੀ ਦਫ਼ਤਰਾਂ ਦੇ ਅੱਗੇ ਧਰਨੇ ਦੇ ਉੱਤੇ ਨਿਕਲਿਆ, ਸੜਕਾਂ ਦੇ ਉੱਤੇ ਨਿੱਤਰਿਆ ਔਰ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ 16 ਤਰੀਕ ਦਾ ਜਿਹੜਾ ਉਹ ਬਹੁਤ ਵੱਡਾ ਅੰਦੋਲਨ ਇਸ ਬਿੱਲ ਦੇ ਖਿਲਾਫ ਰੱਖਿਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਇਹ ਗੱਲ ਲੈ ਕੇ ਜਾਵਾਂਗੇ ਅਸੀਂ ਵੀ ਕਿ ਇਸ ਬਿੱਲ ਜਿਹੜਾ ਮਨਰੇਗਾ ਕਾਨੂੰਨ ਖਤਮ ਹੋਣ ਦੇ ਨਾਲ ਸਾਡਾ ਜਿਹੜਾ ਉਹ ਕਿਵੇਂ ਰੁਜ਼ਗਾਰ ਖੁੱਸਿਆ, ਕਿਵੇਂ ਅਸੀਂ ਬੇਰੁਜ਼ਗਾਰ ਹੋਏ ਆ, ਕਿਵੇਂ ਸਾਡੇ ਮੂੰਹ ਦੇ ਵਿੱਚੋਂ ਸਰਕਾਰ ਨੇ ਬੁਰਕੀ ਖੋਹੀ ਆ, ਕਿਵੇਂ ਸਾਡੇ ਬੱਚਿਆਂ ਨੂੰ ਭੁੱਖੇ ਮਾਰਿਆ, ਕਿਵੇਂ ਸਾਡੇ ਬੱਚਿਆਂ ਤੋਂ ਸਿੱਖਿਆ ਖੋਹੀ ਆ, ਕਿਵੇਂ ਸਾਡੇ ਜਿਹੜੇ ਬਜ਼ੁਰਗਾਂ ਤੋਂ ਸਿਹਤ ਸਹੂਲਤਾਂ ਖੋਹੀਆਂ, ਕਿਵੇਂ ਸਾਡੇ ਪਰਿਵਾਰਾਂ ਦਾ ਜਿਹੜਾ ਉਹ ਜੀਣਾ ਮੁਸ਼ਕਲ ਕੀਤਾ। ਇਸ ਕਰਕੇ ਪਿੰਡਾਂ ਦੇ ਵਿਕਾਸ ਦੇ ਬਹੁਤ ਸਾਰੇ ਕੰਮ ਸੀ ਜਿਹੜੇ ਉਹ ਮਨਰੇਗਾ ਦੇ ਤਹਿਤ ਹੋ ਰਹੇ ਸੀ, ਚਾਹੇ ਉਹ ਸਕੂਲਾਂ ਦੇ ਕੰਮ ਸੀਗੇ, ਚਾਰ ਦੀਵਾਰੀਆਂ ਦੇ ਕੰਮ ਸੀ, ਮਿਡ ਡੇ ਮੀਲ ਖਾਣਾ ਬਣਾਉਣ ਵਾਲੇ ਜਿਹੜੇ ਸ਼ੈੱਡ ਸੀਗੇ, ਕਿਚਨ ਸ਼ੈੱਡ, ਉਹ ਵੀ ਮਨਰੇਗਾ ਦੇ ਤਹਿਤ ਬਣਦੇ ਰਹੇ ਆ। ਪਿੰਡਾਂ ਦੀਆਂ ਗਲੀਆਂ ਨਾਲੀਆਂ ਉਹ ਮਨਰੇਗਾ ਦੇ ਤਹਿਤ ਬਣਦੀਆਂ ਰਹੀਆਂ, ਲਿੰਕ ਸੜਕਾਂ ਤੱਕ ਨਰੇਗਾ ਦੇ ਵਿੱਚੋਂ ਬਣੀਆਂ ਨੇ। ਬਹੁਤ ਸਾਰੇ ਛੱਪੜਾਂ ਦੀ ਸਫਾਈ ਆ ਜਿਹੜੀ ਉਹ ਮਨਰੇਗਾ ਦੇ ਵਿੱਚੋਂ ਹੋਈ ਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਸੋਹਣੇ ਸੁੰਦਰ ਪਾਰਕ ਬਣੇ ਨੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਬਣੀਆਂ ਨੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਆਂਗਣਵਾੜੀ ਸੈਂਟਰ ਬਣੇ ਨੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਪੰਚਾਇਤ ਘਰ ਬਣੇ ਨੇ। ਇਸ ਤਰ੍ਹਾਂ ਬਹੁਤ ਕੁਝ ਆ ਜਿਹੜਾ ਨਰੇਗਾ ਦੇ ਵਿੱਚੋਂ ਕੰਮ ਹੋ ਰਹੇ ਸੀ, ਉਹ ਹੁਣ ਸਾਰੇ ਬੰਦ ਹੋਣਗੇ। ਇਹੀ ਨਹੀਂ ਇਕੱਲਾ ਕਿ ਇਹਦੇ ਨਾਲ ਇਕੱਲੇ ਨਰੇਗਾ ਦੇ ਕੰਮ ਬੰਦ ਹੋਣ ਨਾਲ ਪੰਚਾਇਤਾਂ ਨੂੰ ਘਾਟਾ ਪਊਗਾ। ਇਹਦੇ ਨਾਲ ਸਮਾਜਿਕ ਤਾਣਾ ਬਾਣਾ ਵੀ ਉਲਝੂਗਾ, ਕਿਉਂਕਿ ਸਮਾਜਿਕ ਤਾਣਾ ਬਾਣਾ ਇਸ ਕਰਕੇ ਉਲਝੂਗਾ, ਜਦੋਂ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਰੋਟੀ ਨਹੀਂ ਪੱਕੂਗੀ, ਉਹਨਾਂ ਦੇ ਬੱਚੇ ਭੁੱਖੇ ਮਰਨਗੇ, ਉਹਨਾਂ ਦੇ ਦਵਾਈ ਦਾ ਇਲਾਜ ਕਰਨ ਵਾਸਤੇ ਪੈਸੇ ਨਹੀਂ ਹੋਣਗੇ, ਤਾਂ ਉਹ ਲੋਕਾਂ ਦੇ ਵਿੱਚ ਜਾਣਗੇ, ਜਾਂ ਤਾਂ ਉਹ ਚੋਰੀਆਂ ਕਰਨਗੇ, ਜਾਂ ਉਹ ਠੱਗੀਆਂ ਕਰਨਗੇ, ਜਾਂ ਲੁੱਟਾਂ ਖੋਹਾਂ ਕਰਨਗੇ, ਜਾਂ ਫਿਰ ਉਹ ਇੱਥੋਂ ਜਿਹੜੇ ਸਾਡੇ ਦੇਸ਼ ਦੇ ਲੀਡਰ ਆ, ਉਹ ਜਦੋਂ ਵੋਟਾਂ ਮੰਗਣ ਜਾਣਗੇ ਤਾਂ ਉਹਨਾਂ ਨੂੰ ਘੇਰ ਘੇਰ ਕੇ ਸਵਾਲ ਕਰਨਗੇ, ਉਹਨਾਂ ਦਾ ਜਿਹੜਾ ਬਾਈਕਾਟ ਕਰਨਗੇ ਪਿੰਡਾਂ ਦੇ ਵਿੱਚ ਵੜਨਾ। ਇਸ ਕਰਕੇ ਇਹ ਜਿਹੜਾ ਬਿੱਲ ਆ, ਉਹ ਸਾਡੇ ਸਮੁੱਚੇ ਭਾਰਤ ਵਾਸਤੇ, ਸਮੁੱਚੇ ਭਾਰਤ ਵਾਸੀਆਂ ਵਾਸਤੇ, ਖਾਸ ਕਰਕੇ ਦਿਹਾਤੀ ਲੋਕਾਂ ਦੇ ਵਾਸਤੇ ਬਹੁਤ ਜ਼ਿਆਦਾ ਘਾਤਕ ਆ। ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਿਹੜੇ ਮਾੜੇ ਸਿੱਟੇ ਆ, ਉਹ ਨਿਕਲਣ ਵਾਲੇ ਆ। ਬਾਕੀ ਦੀ ਗੱਲ ਮੇਰੇ ਸਾਥੀ ਕਰਨਗੇ।
ਬਹੁਤ ਬਹੁਤ ਧੰਨਵਾਦ ਜੀ ਸਮੁੱਚੀ ਪ੍ਰੈਸ ਦਾ। ਮੈਂ ਰਣਧੀਰ ਸਿੰਘ ਸੰਗਰੂਰ ਤੋਂ ਜੀ, ਮਨਰੇਗਾ ਮੁਲਾਜ਼ਮ ਐਕਸ਼ਨ ਕਮੇਟੀ ਤੋਂ। ਤਾਂ ਮੋਦੀ ਸਰਕਾਰ ਜੋ ਵਧਵਾਂ ਕਦਮ ਲੈ ਕੇ ਆਈ ਹੈ ਨਰੇਗਾ ਨੂੰ ਖਤਮ ਕਰਨ ਦਾ, ਕਿਉਂਕਿ ਜਿਹਦੇ ਰਾਹੀਂ ਜਿੱਥੇ ਲੱਖਾਂ ਮਜ਼ਦੂਰਾਂ ਦੇ ਚੁੱਲ੍ਹੇ ਚੱਲਦੇ ਸੀਗੇ ਤੇ ਉੱਥੇ ਲਗਭਗ 2100 ਦੇ ਕਰੀਬ ਜੋ ਮੁਲਾਜ਼ਮ ਅਸੀਂ ਕੰਮ ਕਰ ਰਹੇ ਹਾਂ, ਤਾਂ ਸਾਡੀ ਨੌਕਰੀ ਤੇ ਵੀ, ਸਾਡੇ ਰੁਜ਼ਗਾਰ ਤੇ ਵੀ ਤਲਵਾਰ ਲਟਕੀ ਹੈ ਤੇ ਉਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮੋਦੀ ਸਰਕਾਰ ਇਹ ਬਿੱਲ ਵਾਪਸ ਨਹੀਂ ਲੈਂਦੀ ਤਾਂ ਅਸੀਂ ਪ੍ਰਦਰਸ਼ਨ ਕਰਨ ਤੇ ਧਰਨੇ ਕਰਨ ਤੇ ਮਜਬੂਰ ਹੋਵਾਂਗੇ। ਤਾਂ ਜਿੱਥੇ ਮੋਦੀ ਸਰਕਾਰ ਦੀ ਬਹੁਤ ਵੱਡੀ ਇਹ ਵਧੀਕੀ ਹੈ, ਲੱਖਾਂ ਜਿਹੜੇ ਜੌਬ ਕਾਰਡ ਹੋਲਡਰ ਨੇ, ਜਿਹੜੇ ਨਰੇਗਾ ਜੌਬ ਕਾਰਡ ਹੋਲਡਰ ਨੇ, ਉਹਨਾਂ ਦੇ ਨਾਲ ਇਹਨੇ ਧੱਕਾ ਕੀਤਾ ਹੈ, ਤਾਂ ਉੱਥੇ ਅਸੀਂ ਸੂਬਾ ਸਰਕਾਰ ਨੂੰ ਵੀ ਇੱਕ ਬੇਨਤੀ ਕਰਦੇ ਹਾਂ, Bhagwantmann ਸਾਹਿਬ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਅੱਜ ਸਾਨੂੰ ਰੱਖਣ ਦਾ ਸਮਾਂ ਜਿਹੜਾ ਤੁਹਾਡੇ ਕੋਲ ਹੈ, ਤਾਂ ਅੱਜ ਉਹ ਸਮਾਂ ਹੈਗਾ ਜਦੋਂ ਤੁਸੀਂ ਸਾਨੂੰ ਸਾਡੇ ਪਿਛਲੀਆਂ ਕੀਤੀਆਂ 16 ਸਾਲਾਂ ਦੀਆਂ ਸੇਵਾਵਾਂ ਦਾ ਮੁੱਲ ਦੇ ਕੇ, ਸਾਡੇ ਪਿਛਲੇ ਕੀਤੇ ਅਣਥੱਕ ਕੰਮਾਂ ਦਾ ਮੁੱਲ ਪਾ ਕੇ ਸਾਨੂੰ ਵਿਭਾਗ ਦੇ ਵਿੱਚ ਲੈ ਕੇ ਸਾਡੀਆਂ ਨੌਕਰੀਆਂ ਨੂੰ ਪੱਕਿਆਂ ਕਰੋਗੇ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਕੰਮ ਨੇ ਜਿਹੜੇ ਵੱਧ ਚੜ੍ਹ ਕੇ ਬਹੁਤ ਤਨਦੇਹੀ ਦੇ ਨਾਲ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।
ਪੂਰੀ ਵਿਧਾਨ ਸਭਾ ਦੇਖੀ ਹੈ, ਕਿਹੜੇ ਐਮਐਲਏ ਜਾਂ ਮੰਤਰੀ ਜਾਂ ਪਾਰਟੀ ਨੇ ਤੁਹਾਡਾ ਪੱਖ ਸਹੀ ਤਰੀਕੇ ਨਾਲ ਰੱਖਿਆ ਔਰ ਕਿਹੜੇ ਤੁਹਾਨੂੰ ਲੋਕ ਅਜਿਹੇ ਲੱਗੇ ਜਿਨ੍ਹਾਂ ਨੇ ਲੱਗਿਆ ਕਿ ਸ਼ਾਇਦ ਤੁਹਾਡਾ ਸਾਥ ਨਹੀਂ ਦਿੱਤਾ?
ਦੇਖੋ ਜੀ, ਜਿੱਥੋਂ ਤੱਕ ਤਾਂ ਮਨਰੇਗਾ ਜੇ ਮਜ਼ਦੂਰਾਂ ਦੀ ਮੈਂ ਗੱਲ ਕਰਾਂ ਤਾਂ ਸਮੁੱਚੇ ਬੁਲਾਰੇ ਜਿੰਨੇ ਵੀ ਬੋਲੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਪੱਖ ਰੱਖਿਆ ਤੇ ਮਨਰੇਗਾ ਮੁਲਾਜ਼ਮਾਂ ਦੀ ਗੱਲ ਵੀ ਜਿਹੜੀ ਕੀਤੀ ਬਿਲਾਸਪੁਰੀ ਸਾਹਿਬ ਨੇ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਮੁਲਾਜ਼ਮਾਂ ਦਾ ਪੱਖ ਰੱਖਿਆ ਤੇ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਜਿਹੜਾ ਲੱਗਿਆ ਜਿਨ੍ਹਾਂ ਨੇ ਲੱਗਿਆ ਕਿ ਸਾਥ ਨਹੀਂ ਦਿੱਤਾ ਅੰਦਰ?
ਸਾਥ ਤਾਂ ਜੀ ਦੇਖੋ, ਇਹ ਤਾਂ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਦੇ ਵਿੱਚ ਜਿਵੇਂ ਵੀ ਕੋਈ ਗੱਲ ਚੱਲਦੀ ਹੈ ਆਪਸ ਦੇ ਵਿੱਚ, ਉਹਦੇ ਵਿੱਚ ਇਹਨਾਂ ਦਾ ਖਿੱਚੋਤਾਣ ਚੱਲੀ ਹੈ, ਪਰ ਕੁੱਲ ਮਿਲਾ ਕੇ ਜੋ ਸਰਕਾਰ ਦਾ ਇਹ ਕਦਮ ਹੈ ਕਿ ਮੋਦੀ ਸਰਕਾਰ ਵਧਵਾਂ ਲੈ ਕੇ ਆਈ ਹੈ, ਉਹਦਾ ਵਿਰੋਧ ਕਰਨਾ ਬਿਲਕੁਲ ਵਾਜਬ ਹੈ ਜੀ, ਕਿਉਂਕਿ ਲੋਕਾਂ ਦੇ ਚੁੱਲ੍ਹੇ ਤਾਂ ਹੀ ਚੱਲਦੇ ਰਹਿ ਸਕਦੇ ਨੇ ਜੇ ਬਿੱਲ ਵਾਪਸ ਹੋਊਗਾ।
ਬੁਲਾ ਲਓ ਲੇਬਰ।
ਮੈਂ ਗੁਰਦੀਪ ਦਾਸ, ਪ੍ਰੈਸ ਸਕੱਤਰ, ਨਰੇਗਾ ਕਰਮਚਾਰੀ ਯੂਨੀਅਨ Punjab ਜੀ। ਇੱਥੇ ਸਭ ਤੋਂ ਇੱਕ ਜਾਣਕਾਰੀ ਤੁਹਾਨੂੰ ਦੇਣਾ ਚਾਹੁੰਦੇ ਹਾਂ, ਜਿੱਥੇ 20 ਲੱਖ ਮਜ਼ਦੂਰ ਪਰਿਵਾਰ ਇਸ ਨਾਲ ਜੁੜਿਆ ਹੋਇਆ, ਉਹ 20 ਲੱਖ ਪਰਿਵਾਰ, ਉਹਦੇ ਨਾਲ ਗਿਣਤੀ ਇਕੱਲੀ 20 ਲੱਖ ਦੀ ਨਹੀਂ ਹੈਗੀ, ਉਹ ਗਿਣਤੀ ਲਗਭਗ 1 ਕਰੋੜ ਦੀ ਜਾਂਦੀ ਹੈ। ਜੇ ਦੇਖੀਏ ਤਾਂ ਉਸ ਦੇ ਨਾਲ ਉਹਦੇ ਪਰਿਵਾਰ ਦੇ ਮੈਂਬਰ ਵੀ ਨੇ, ਉਹਨਾਂ ਦੇ ਬੱਚੇ ਵੀ ਨੇ, ਉਹ ਵੀ ਨਾਲ ਬੇਰੁਜ਼ਗਾਰ ਹੋ ਰਹੇ ਨੇ। ਜੇ ਮੰਨ ਲਓ ਇੱਕ ਤਾਣਾ ਬਾਣਾ ਉਲਝੂਗਾ, ਜੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲੂਗਾ, ਤਾਂ ਉਹਨਾਂ ਦੇ ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ ਤੱਕ ਵੀ ਪ੍ਰਭਾਵਿਤ ਹੋਣਗੀਆਂ। ਇੱਥੇ ਇਹ ਵੀ ਦੱਸ ਦੇਣਾ ਚਾਹੁੰਦੇ ਆ ਵੀ ਨਰੇਗਾ ਇੱਕ ਸਿਰਫ ਮਜ਼ਦੂਰ ਨੂੰ ਮਜ਼ਦੂਰੀ ਦੇਣ ਤੱਕ ਵੀ ਸੀਮਿਤ ਨਹੀਂ ਸੀਗੀ। ਇਹਦੇ ਨਾਲ ਪਿੰਡਾਂ ਦੇ ਵਿਕਾਸ ਦੇ ਵੀ ਕਈ ਤਰ੍ਹਾਂ ਦੇ ਕੰਮ ਹੁੰਦੇ ਸੀਗੇ, ਜਿਵੇਂ ਗਲੀਆਂ ਨਾਲੀਆਂ ਬਣਾਉਣੀਆਂ, ਉਹ ਵੀ ਨਰੇਗਾ ਦੇ ਵਿੱਚ ਹੁੰਦੀਆਂ ਸੀਗੀਆਂ। ਜਿੱਥੇ ਜਿੱਥੇ ਬਿਲਡਿੰਗਾਂ ਬਣਨੀਆਂ ਸੀ, ਜਿੱਥੇ ਪੰਚਾਇਤ ਘਰ ਬਣੇ ਨੇ, ਜਿੱਥੇ ਪਾਰਕਾਂ ਬਣੀਆਂ ਨੇ, ਜਿੱਥੇ ਲਾਇਬ੍ਰੇਰੀਆਂ ਬਣੀਆਂ ਨੇ, ਜਿੱਥੇ ਪਿੰਡਾਂ ਦੀਆਂ ਸੜਕਾਂ ਤੱਕ ਵੀ ਬਣੀਆਂ ਨੇ, ਜਿੱਥੇ ਬੂਟਿਆਂ ਦੇ ਕੰਮ ਤੱਕ ਬਣੇ ਨੇ, ਜਿੱਥੇ ਕੱਚੇ ਘਰਾਂ ਦੀਆਂ ਸਾਰੀਆਂ, ਇਹ ਸਾਰਾ ਕੁਝ ਨਰੇਗਾ ਰਾਹੀਂ ਹੁੰਦਾ ਰਿਹਾ। ਜੇ ਨਰੇਗਾ ਦੇ ਇਹ ਅੱਜ ਕੰਮ ਬੰਦ ਹੁੰਦੇ ਨੇ, ਇਹਦੇ ਨਾਲ ਇਹ ਸਾਰਾ ਤੰਤਰ ਬੰਤਰ ਪ੍ਰਭਾਵਿਤ ਹੋਊਗਾ। ਤੇ ਇੱਥੇ ਅਸੀਂ ਆਪਦੇ ਬਾਰੇ ਵੀ ਇੱਕ ਥੋੜੀ ਜਿਹੀ ਜਾਣਕਾਰੀ ਦੇਣਾ ਚਾਹੁੰਦੇ ਹਾਂ। ਅਸੀਂ 2005 ਤੋਂ, 2008 ਤੋਂ ਲੈ ਕੇ ਅੱਜ ਤੱਕ ਭਰਤੀ ਹੋਏ ਹਾਂ ਤੇ ਪੰਚਾਇਤੀ ਡਿਪਾਰਟਮੈਂਟ ਵਿੱਚ ਕੰਮ ਕਰ ਰਹੇ ਹਾਂ। ਇੱਥੇ ਤੁਹਾਨੂੰ ਇਹ ਵੀ ਜਾਣ ਕੇ ਬੜੀ ਹੈਰਾਨੀ ਹੋਊਗੀ ਕਿ ਪਿਛਲੀਆਂ ਸਰਕਾਰਾਂ ਵੇਲੇ ਵੀ ਸਾਡੇ ਮੁੱਦੇ ਚੱਕੇ ਗਏ ਨੇ। ਉਦੋਂ ਕੀ ਹੋਇਆ ਸੀ? ਅੱਜ ਤੋਂ ਲਗਭਗ ਪਿਛਲੀ ਤੋਂ ਪਿਛਲੀ ਸਰਕਾਰ ਵੇਲੇ ਵੀ ਕੱਚੇ ਮੁਲਾਜ਼ਮ ਨੂੰ ਪੱਕਾ ਕਰਨ ਵਾਸਤੇ 2016 ਬਿੱਲ ਲਿਆਂਦਾ ਗਿਆ ਸੀ, ਜਿਸ ਤਹਿਤ ਸਾਡੇ ਸਾਰੇ ਮੁਲਾਜ਼ਮਾਂ ਦਾ ਡਾਟਾ ਵੈਰੀਫਾਈ ਹੋਇਆ ਸੀ। ਡਾਟਾ ਵੈਰੀਫਾਈ ਹੋਣ ਤੋਂ ਬਾਅਦ ਵੀ ਉਹ ਸਾਡਾ ਡਾਟਾ ਪੂਰ ਨਹੀਂ ਚੜਾਇਆ ਗਿਆ। ਸਾਰਾ ਕੁਝ ਪ੍ਰਸ਼ਾਸਨ ਦਾ ਸਾਰਾ ਤੰਤਰ ਬੰਤਰ ਪੂਰਾ ਹੋਣ ਤੋਂ ਬਾਅਦ ਵੀ ਉਹ ਪਤਾ ਨਹੀਂ ਕਿਹੜੇ ਸੰਦੂਕ 'ਚ ਪਾ ਕੇ ਰੱਖ ਦਿੱਤਾ ਗਿਆ। ਉਸ ਤੋਂ ਬਾਅਦ ਉਸ ਤੋਂ ਅਗਲੀ ਸਰਕਾਰ ਆਈ, ਉਸ ਨੇ ਵੀ ਇਸ ਬਿੱਲ ਨੂੰ ਅਮੈਂਡਮੈਂਟ ਕਰਕੇ 2020 ਬਿੱਲ ਲਿਆਂਦਾ। ਉਸ ਤਹਿਤ ਵੀ ਸਾਡਾ ਡਾਟਾ ਵੈਰੀਫਾਈ ਹੋਇਆ, ਪਰ ਉਹਦੇ ਵਿੱਚ ਉਮਾ ਭਾਰਤੀ ਕੇਸ ਦੀ ਜੱਜਮੈਂਟ ਦਾ ਲਾ ਕੇ ਸਟੇਟਮੈਂਟ ਉਹਨੂੰ ਵੀ ਕਲੋਜ਼ ਕਰ ਦਿੱਤਾ ਗਿਆ। ਅੱਜ Punjab ਸਰਕਾਰ ਨੇ ਵੀ ਇਹ ਬਿੱਲ ਲਿਆਂਦਾ ਗਾ 2023 ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਸਤੇ। ਉਸ ਤਹਿਤ ਵੀ ਸਾਡਾ ਸਾਰੀ ਵੈਰੀਫਿਕੇਸ਼ਨ ਵਗੈਰਾ ਹੋ ਚੁੱਕੀ ਹੈ। ਸਾਡੇ ਜਿੰਨੇ ਸਰਟੀਫਿਕੇਟ ਲੈਣੇ ਸੀ ਉਹ ਲੈ ਚੁੱਕੇ ਆ, ਉਸ ਦੀ ਸਿਰਫ ਨਿਯੁਕਤੀ ਪੱਤਰ ਬਾਕੀ ਨੇ। ਤੇ ਸਾਨੂੰ ਆਸ ਹੈ ਜੀ Bhagwantmann ਜੀ ਤੇ ਵੀ ਉਹ ਹੁਣ ਸਾਡੀ ਬਾਂਹ ਫੜਨਗੇ। ਇਸ ਤਰ੍ਹਾਂ ਦੇ ਹਾਲਾਤ ਵਿੱਚ ਜਿੱਥੇ ਸਾਡੇ 2100 ਪਰਿਵਾਰ ਵੀ ਧੱਕਿਆ ਜਾ ਰਿਹਾ, ਸਾਨੂੰ Bhagwantmann ਜੀ ਤੇ ਆਸ ਹੈ ਕਿ ਉਹ ਸਾਡੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਡਾ ਸਾਥ ਦੇਣਗੇ ਤੇ ਸਾਨੂੰ ਨਿਯੁਕਤੀ ਪੱਤਰ ਦੇ ਕੇ ਸਾਡੀ ਬਾਂਹ ਫੜਨਗੇ, ਸਾਡੀ ਸਾਰ ਲੈਣਗੇ। ਧੰਨਵਾਦ।